ਨਹੀਂ ਭਾਜੀ, ਮੈਂ ਪਾਰਟੀ ਦਾ ਪੁਰਾਣਾ ਵਰਕਰ ਹਾਂ। ਮੈਡਮ ਨੂੰ ਪੁੱਛ ਲਓ ਬੇਸ਼ੱਕ ਦੀ ਮੈਂ ਕੌਣ ਆ, ਠੀਕ ਹੈ? ਰਾਜਵਿੰਦਰ ਖਹਿਰਾ ਜੀ ਨੂੰ ਪੁੱਛ ਲਓ। ਹਾਂਜੀ ਹਾਂਜੀ ਹਾਂਜੀ। ਇਲਜ਼ਾਮ ਨਹੀਂ ਭਾਜੀ, ਮੈਂ ਪਾਰਟੀ ਦਾ ਪੁਰਾਣਾ ਵਰਕਰ ਹਾਂ। ਮੈਡਮ ਨੂੰ ਪੁੱਛ ਲਓ ਬੇਸ਼ੱਕ ਦੀ ਮੈਂ ਕੌਣ ਆ, ਠੀਕ ਹੈ? ਰਾਜਵਿੰਦਰ ਖਹਿਰਾ ਜੀ ਨੂੰ ਪੁੱਛ ਲਓ। ਹਾਂਜੀ ਹਾਂਜੀ ਹਾਂਜੀ।
ਤੇ ਬ੍ਰਦਰ ਖੜੇ ਸੀ, ਉਹਨੇ ਜੇਬ ਚੋਂ ਮੋਬਾਈਲ ਕੱਢਿਆ ਆਈਫੋਨ। ਜਦੋਂ ਅਸੀਂ ਇਹਨਾਂ ਨੂੰ ਇਹਨਾਂ ਦੇ ਮਗਰ ਪਿੱਛਾ ਕੀਤਾ, ਦੋ ਬੰਦੇ ਹੱਥ ਮਾਰੇ ਜੇਬ ਚੋਂ ਤੇ ਇਹਨਾਂ ਨੇ, ਅਸੀਂ ਕਿਹਾ ਮੋਬਾਈਲ ਇਹਨੇ ਫਟਾਫਟ ਸੁੱਟਾ ਥੱਲੇ। ਮੋਬਾਈਲ ਫੜਿਆ ਇਹਨਾਂ ਕੋਲ ਅਸੀਂ ਆਈਫੋਨ ਉਹਨਾਂ ਦਾ। ਇੱਕ ਸਾਲ ਪਹਿਲੇ ਮੇਰੇ ਕੋਲ ਇਹਨਾਂ ਦੀ ਫੋਟੋ ਹੈ ਪੂਰੀ। ਇਹਨਾਂ ਨੇ ਮੇਰੀ ਜੇਬ ਚੋਂ ਪੈਸੇ ਕੱਢੇ ਸੀ ਖਾ- ਆਪਣੇ ਖਾ- ਆਪਣੇ ਖਾਲਸਾ ਕੋਲ ਖਾਲਸਾ ਕਾਲਜ ਵਿੱਚ।
ਇਸ ਨੂੰ ਕਿਸ ਤਰ੍ਹਾਂ ਦੇ ਦਿਓ? ਇਹ ਚੋਰ ਹੈ।
ਅਸੀਂ ਇਹਨਾਂ ਦੀ ਪੁਲਿਸ ਕੰਪਲੇਂਟ ਕੀਤੀ ਹੋਈ ਆਲਰੇਡੀ ਥਾਣੇ ਦੇ ਵਿੱਚ ਇਹਨਾਂ
ਮਿਨਿਸਟਰ ਦਾ ਨਾਮ ਲੈ ਰਹੇ ਨੇ।
ਹਾਂਜੀ, ਇੱਕ ਸਾਲ ਪਹਿਲੇ ਮੇਰੀ ਕੰਪਲੇਂਟ ਥਾਣੇ 'ਚ ਦਿੱਤੀ ਹੋਈ ਹੈ।
ਫੋਟੋ ਦਿਖਾ ਦੇ ਯਾਰ।
ਵੀਡੀਓ ਮੇਰੇ ਕੋਲ, ਵੀਡੀਓ ਵੀਡੀਓ ਇਹਨਾਂ ਦੀ।
ਭਾਜੀ, ਕਿਹਨੂੰ ਕਿਸ ਤਰ੍ਹਾਂ ਦੇ ਦਿਓ? ਰਣਜੋਤ ਸਿੰਘ ਦਾ ਨਾਮ ਲੈ ਰਹੇ ਨੇ, ਕੀ ਕੀ?
ਭਾਜੀ ਦੇਖੋ, ਉਹ 'ਚ ਸਾਰੇ ਮੰਤਰੀ ਸਾਰੇ ਜਾਣਦੇ ਆ, ਉਹ ਨਾਮ ਲੈਣਾ ਭਾਜੀ, ਸਾਰੇ ਪੰਜਾਬ ਦੇ ਮੰਤਰੀ ਦਾ ਨਾਮ ਸਾਰੇ ਜਾਣਦੇ ਆ।
ਸਰ, ਇੱਕ ਪਾਸੇ ਇੱਕ ਪਾਸੇ ਖੁਸ਼ੀ ਦਾ ਮਾਹੌਲ ਆ, ਦੂਸਰੇ ਪਾਸੇ ਇਹੋ ਜਿਹਾ ਮਾਹੌਲ ਬਣ ਜਾਣਾ ਤੇ ਆਪਣੇ ਆਪ ਨੂੰ ਪਾਰਟੀ ਦਾ ਪੁਰਾਣਾ ਵਰਕਰ ਦੱਸਣਾ ਇਹਨਾਂ ਵੱਲੋਂ।
ਦੇਖੋ, ਭਾਜੀ, ਕੋਈ ਪਾਰਟੀ ਦਾ ਵਰਕਰ ਨਹੀਂ ਪੁਰਾਣਾ, ਪੁਰਾਣੇ ਵਰਕਰ ਨਹੀਂ ਪੁਰਾਣਾ। ਅੱਜ ਸਾਰੇ ਮੁਬਾਰਕਬਾਦ ਦੇਣ ਆਏ ਆ, ਖੁਸ਼ੀ ਦਾ ਮਾਹੌਲ ਹੈ ਜਦੋਂ ਸਾਰੇ ਜੇਬਾਂ 'ਚ ਮੋਬਾਈਲ ਚੋਰੀ ਕਰ ਰਹੇ ਆ।
ਵੀਡੀਓ ਦਿਖਾ ਦੇ, ਵੀਡੀਓ।
ਮੈਂ ਵੀਡੀਓ ਸਾਰਾ ਕੁਝ ਤੁਹਾਨੂੰ ਦਿਖਾਓ ਵੀਡੀਓ।
ਵੀਡੀਓ ਦਿਖਾ ਦਿਖਾ ਦੇ।
ਓਏ, ਹੁਣ ਮਿਲ ਗਿਆ ਅੰਦਰੋਂ।
ਓਏ ਇੱਕ ਮਿੰਟ ਭਾਜੀ, ਮੈਂ ਮੇਰੀ ਨਾ ਨਾ
ਮੈਂ ਯਾਰ, ਅਰੇ ਅਰੇ ਤੇਰੀ ਫੋਟੋ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਛੱਡ ਦੇ। ਆ ਭਾਜੀ, ਇੱਕ ਸਾਲ ਪੁਰਾਣੀ ਫੋਟੋ ਆ। ਇੱਕ ਮਿੰਟ ਯਾਰ, ਇੱਕ ਮਿੰਟ, ਆਪਾਂ ਫਾਲਤੂ, ਇੱਕ ਮਿੰਟ।
ਭਾਜੀ, ਵੈਰੀਫਾਈ ਕਰ ਲੈਂਦੇ, ਰੋਕ ਵੈਰੀਫਾਈ ਕਰ ਲੈਂਦੇ। ਮੈਂ ਭਾਜੀ ਤੁਹਾਡੀ ਜੇਬ 'ਚ ਹੱਥ ਮਾਰਿਆ, ਮੈਂ
ਬਾਹਰ ਰਹਿਣ ਤੋਂ ਭਾਜੀ।
ਤੁਸੀਂ ਤੂੰ ਮੈਨੂੰ ਕਿਹਾ, ਮੈਂ ਕਹਿੰਦਾ ਇਹ ਮੈਨੂੰ ਕਹਿੰਦਾ।
ਇੱਕ ਸਾਲ ਪੁਰਾਣੀ ਫੋਟੋ ਆ, ਇੱਕ ਸਾਲ ਪੁਰਾਣੀ, ਜਦੋਂ ਚੋਰੀ ਹੋਈ ਸੀਗੀ ਉਦੋਂ ਦੀ ਫੋਟੋ ਆ।